ਮੈਂ ਕਹਿੰਦਾ, ਮੈਂ ਬਾਦਲ ਸਾਹਿਬ ਨੂੰ ਜਾਂ ਮਜੀਠੀਆ ਸਾਹਿਬ ਨੂੰ ਸਲਾਹ ਦੇਣੀ ਚਾਹਣਾ ਕਿ 4 ਤਰੀਕ ਵਾਸਤੇ ਘਰੋਂ ਘਰੀ ਹਲਵਾਈ ਲਾ ਦਿਓ ਸਾਰਿਆਂ ਦੇ, ਜਿੰਨੇ ਤੁਸੀਂ ਉਮੀਦਵਾਰ ਖਿਲਾਰੇ ਆ। ਬਾਅਦ ਚ ਤੁਹਾਡੇ ਲੱਡੂ ਮੁੱਕ ਜਾਣੇ ਜੇ, ਕਿਉਂਕਿ ਤੁਹਾਨੂੰ ਖੁਸ਼ੀ ਹੁੰਦੀ ਹੈ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ ਨਾ, ਜੋ ਪਾਰਟੀ ਬਰਬਾਦੀ ਹੁੰਦੀ ਹੈ, ਤੁਸੀਂ ਚਾਅ ਮਨਾਉਂਦੇ ਹੋ, ਤੇ 4 ਤਰੀਕ ਨੂੰ ਜਿਹੜੀ ਤੁਹਾਡੀ ਬਰਬਾਦੀ ਹੋਣੀ ਉਸ ਇਸ ਕਰਕੇ ਸਾਰੇ ਉਮੀਦਵਾਰਾਂ ਦੇ ਘਰੇ ਅੱਜ ਤੋਂ ਹਲਵਾਈ ਲਵਾ ਦਿਓ।
ਸਰਦਾਰ ਤਲਬੀਰ ਸਿੰਘ ਗਿੱਲ, ਸੁਲਤਾਨਵਿੰਡ ਏਰੀਏ 'ਚ ਉਹਨਾਂ ਦਾ ਦਫ਼ਤਰ ਹੈ, ਬਹੁਤ ਵੱਡਾ ਦਫ਼ਤਰ ਬਣਾਇਆ ਉਹਨਾਂ ਨੇ। ਉਹਨਾਂ ਦੇ ਸਾਰੇ ਸਪੋਰਟਰ ਜਿਹੜੇ ਇਸ ਹਲਕੇ ਦੇ, ਉਹ ਸਾਰੇ ਆਏ, ਉਹਨਾਂ ਦੇ ਸਾਰੀਆਂ ਸੱਜੀਆਂ ਬਾਹਾਂ ਨੇ, ਸਭ ਨੇ ਵਿਸ਼ਵਾਸ ਦਿਵਾਇਆ। ਔਰ ਅੱਜ ਤੋਂ ਗਿੱਲ ਸਾਹਿਬ, ਵੈਸੇ ਤਾਂ ਉਦੋਂ ਦੇ ਲੱਗੇ ਅਸੀਂ, ਪਰ ਅੱਜ ਤੋਂ ਗਿੱਲ ਸਾਹਿਬ ਨੇ ਆਪਣੀ ਸਾਰੀ ਟੀਮ ਜਿਹੜੀ ਹੈ ਉਹ 1 ਤਰੀਕ ਵਾਸਤੇ, 1 ਜੂਨ ਵਾਸਤੇ ਪਾਰਟੀ ਦੀ ਮਦਦ ਵਾਸਤੇ ਸਭ ਦੀਆਂ ਡਿਊਟੀਆਂ ਲਾਈਆਂ ਵੀ ਸਾਰਿਆਂ ਨੇ ਤਗੜੇ ਹੋ ਕੇ ਜਿਹੜਾ ਕੰਮ ਕਰਨਾ। ਔਰ ਅਸੀਂ ਇਹ ਸੀਟ ਜਿਹੜੀ ਹੈ ਬਹੁਤ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ। ਜੋ ਸਰਵੇ ਤੁਹਾਡੇ ਕੋਲ ਵੀ ਆ ਗਏ ਹੋਣਗੇ, ਸਾਡੇ ਕੋਲ ਵੀ ਆਏ ਆ, ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੀ ਸੀਟ ਜਿਹੜੀ ਜਿੱਤਣ ਜਾ ਰਹੀ ਹੈ। ਮੈਂ ਪਾਰਟੀ ਵੱਲੋਂ, ਮੇਰੇ ਨਾਲ ਡਾਕਟਰ ਨਿੱਜਰ ਹੋਣੀ, ਜਸਪ੍ਰੀਤ ਹੋਣੀ, ਸਰਦਾਰ ਬਾਬਾ ਸਿੰਘ ਹੋਣੀ ਐਸਜੀਪੀਸੀ ਦੇ ਮੈਂਬਰ ਨੇ, ਤਲਬੀਰ ਹੋਣੀ, ਬਹੁਤ ਵਡਾਲੀ ਸਾਹਿਬ ਚੱਲ ਗਏ, ਦਲਬਾਗ ਹੋਣੀ, ਬਹੁਤ ਸਾਰੇ ਬੰਦੇ, ਬਹੁਤ ਸੀਨੀਅਰ ਬੰਦੇ, ਇੱਦਾਂ ਦੇ ਬੰਦੇ ਮਿਲਦੇ ਆ। ਕਿੰਨੇ ਸੀਨੀਅਰ ਬੰਦੇ ਜਿਹੜੇ ਐਸਜੀਪੀਸੀ ਦੇ ਮੈਂਬਰ। ਸੋ
ਮਾਹੌਲ ਚੇਂਜ ਹੋ ਗਿਆ ਲੱਗਦਾ ਸਾਨੂੰ, ਜਿਹੜੇ ਆ ਜਿਹੜੀ ਜੋ ਡਿਵੈਲਪਮੈਂਟ ਹੋਈਆਂ ਪਿਛਲੇ 2-3 ਦਿਨਾਂ ਤੋਂ, ਜਿੱਦਾਂ ਅਕਾਲੀ ਦਲ ਦੇ ਧੜਕਣ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ 'ਚ।
ਵੱਡੀਆਂ ਮੀਟਿੰਗਾਂ ਹੋ ਰਹੀਆਂ।
ਹਾਂ, ਬਿਲਕੁਲ ਮਾਹੌਲ ਜਿਹੜਾ ਚੇਂਜ ਹੋ ਗਿਆ ਇੱਕਦਮ ਪੂਰੇ ਪੰਜਾਬ ਦੇ ਵਿੱਚ। ਅਜੇ ਕੱਲ੍ਹ ਪਰਸੋਂ ਦੇਖਿਓ, ਅਰਵਿੰਦ ਕੇਜਰੀਵਾਲ ਜੀ ਆ ਰਹੇ, ਉਹਨਾਂ ਦੀ ਅੱਜ ਬੇਲ ਹੋ
ਨਹੀਂ, ਹੁਣ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ, punjab ਫੇਰੀ ਕਦੋਂ ਹੋਏਗੀ, ਕੁਝ ਪਲਾਨ?
ਮੈਨੂੰ ਲੱਗਦਾ ਕਿ ਮਤਲਬ ਅੰਦਾਜ਼ਨ ਹੀ ਆ, ਐਸੇ ਵੀਕ ਦੇ ਵਿੱਚੋਂ।
ਵਿਕਰਮ ਮਜੀਠੀਆ ਕਹਿੰਦੇ ਨੇ ਕਿ ਪਹਿਲੇ ਉਹ ਹਿਸਾਬ ਦੇਣ, ਜਿਹੜਾ ਘੁਟਾਲਾ ਕੀਤਾ ਉਹਦਾ ਪਹਿਲੇ ਹਿਸਾਬ ਦੇਣ।
ਮਜੀਠੀਆ ਨੂੰ ਕਾਹਦਾ ਹਿਸਾਬ ਦਾ? ਮਜੀਠੀਆ ਕੀ ਆ? ਮਜੀਠੀਆ ਕੀ ਐਮਐਲਏ, ਐਮਪੀ ਆ ਕਿ ਅਕਾਲੀ ਦੇ ਪਾਰਟੀ ਦਾ ਲੀਡਰ ਆ? ਕਾਹਦਾ ਹਿਸਾਬ ਦਈਏ ਉਹਨੂੰ? ਇਦਾਂ ਦਾ ਸੜਕ ਛਾਪ ਕੀ 20 ਤੁਰੇ ਫਿਰਦੇ ਆ, ਕਾਹਦਾ ਹਿਸਾਬ ਦਈਏ ਜੀ ਉਹਨੂੰ?
ਉਹ ਕਹਿੰਦੇ ਜਿਹੜੇ
ਉਹ ਹੈ ਕੀ ਆ? ਕਾਹਦਾ ਹਿਸਾਬ ਦਈਏ ਉਹਨੂੰ? ਕਾਹਦਾ ਹਿਸਾਬ ਦਈਏ?
ਜਿੱਦਾਂ ਦੇ ਤਲਬੀਰ
ਉਦਾਂ ਹੀ ਦਈਏ ਹਿਸਾਬ ਦਾ ਉਹ ਜੀ, ਕਾਹਦਾ ਹਿਸਾਬ ਦਈਏ ਜੀ ਉਹਨੂੰ?
ਦੇ ਤਲਬੀਰ ਜੀ ਸ਼ਾਮਲ ਹੋਏ ਆ, ਉਹਨਾਂ ਦੀ ਜਿਹੜੀ ਸ਼ਬਦਾਵਲੀ ਬੜੀ ਹੋਰ ਜਿਹੜੀ ਹੋ ਗਈ ਆ, ਉਸ ਨੂੰ ਕੀ ਕਹਿਣਾ ਚਾਹੁੰਦੇ ਤਲਖੀ?
ਵੇਖੋ, ਅਸੀਂ ਉਦਾਂ ਦੀ ਸ਼ਬਦਾਵਲੀ ਦੀ ਯੂਜ਼ ਕਰਨੀ ਚਾਹੁੰਦੇ। ਸਾਡੇ ਮਾਂ ਬਾਪ ਨੇ ਮੇਰੀ ਮਾਂ ਪੰਜ ਜਮਾਤਾਂ ਪੜ੍ਹੀ ਪਿਛਲੇ ਜ਼ਮਾਨੇ 'ਚ, ਬਾਪ ਮੇਰਾ ਫੌਜ ਤੋਂ ਰਿਟਾਇਰ ਹੋ ਕੇ ਆਇਆ ਸੀਗਾ। ਸਾਡੇ ਮਾਂ ਪਿਓ ਨੇ ਹਮੇਸ਼ਾ ਦੱਸਿਆ ਕਿ ਕੋਈ ਗੰਦ ਨਹੀਂ ਬੋਲਣਾ। ਰੋਜ਼ ਸਵੇਰੇ ਜਦੋਂ ਆਪਣੀ ਮਾਂ ਨੂੰ ਮੈਂ ਮਿਲ ਕੇ ਤੁਰਦਾ, ਕਹਿੰਦੀ ਪੁੱਤ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਗੰਦਾ ਸ਼ਬਦ ਨਹੀਂ ਬੋਲਣਾ। ਮੈਨੂੰ ਤਾਂ ਸਮਝ ਨਹੀਂ ਲੱਗਦੀ ਕਿ ਇਹਨਾਂ ਦਾ ਮਾਂ ਪਿਓ ਕਿਉਂ ਨਹੀਂ ਇਹਨਾਂ ਨੂੰ ਸਮਝਾਉਂਦਾ।
ਉਹ ਕਹਿੰਦੇ ਚੰਗਾ ਹੋਇਆ ਜੀ ਤਲਬੀਰ ਜੀ ਚਲੇ ਗਏ, ਸਾਡੇ ਕੋਲੋਂ ਖਹਿੜਾ ਛੁੱਟਿਆ ਸੁਖਬੀਰ ਬਾਦਲ।
ਮੈਂ ਕਹਿੰਦਾ ਕਿ ਉਹਨਾਂ ਨੇ ਸਾਰੇ punjab ਦੇ ਅਕਾਲੀ ਦਲ ਵਾਲਾ ਸਾਰਾ ਹੀ ਸਾਰਾ ਅਕਾਲੀ ਦਲ ਖਹਿੜਾ ਛੱਡ ਗਿਆ ਉਹਨਾਂ ਦਾ, ਸਾਰਾ ਭਣੋਈਆ ਰਹਿ ਗਏ ਹੁਣ। ਹੁਣ ਸਾਰਾ ਭਣੋਈਆ ਰਹਿ ਗਏ, ਬਾਕੀ ਕੋਈ ਪਾਰਟੀ 'ਚ ਹੈ। ਵੱਡੇ ਵੱਡੇ ਲੀਡਰ, ਵੱਡੇ ਵੱਡੇ ਜਿੰਨੇ ਬੰਦੇ ਸੀਗੇ, ਜਿਹੜੇ ਬੰਦੇ ਵਿਚਾਰੇ ਜੇਲ੍ਹਾਂ 'ਚ ਧੱਕੇ ਖਾਂਦੇ ਰਹੇ, ਹੁਣ ਦੋਵੇਂ ਕੀ ਕਹਿੰਦੇ ਹੁੰਦੇ ਆ, ਘਰ ਦੀਆਂ ਗੱਡੀਆਂ ਦੇ ਗੰਡਾਸੋ ਡਰਾਈਵਰ ਹੋ ਗਏ ਹੁਣ। ਸਮਝਦੇ ਕਿ ਨਹੀਂ ਗੱਲ? ਪ੍ਰਾਈਵੇਟ ਲਿਮਟਿਡ ਹੈਗੀ ਆ, ਉਹ ਸੀਗੀ, ਉਹ ਬਣ ਗਈ, ਬਸ ਇਦਾਂ ਹੀ ਕੰਮ।